ਦੇਵੀ ਲਿਗਰ ਜੀ ਹਾਂ ਜੀ ਆਲਮਾਰੀ ਦਿਖਾ ਦਿੰਦਾ ਅੱਛਾ ਜੀ ਉਹ ਅਹ ਇਹ ਬੰਦ ਕੋਟ ਅੱਤਕਰੀਂ ਚਿਲਾਂ ਨੋ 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 ਤਕਰੀਬ 10 10 ਸਿਰਫ ਤਕਰੀਬੀ ਵਾਚਾ ਪੰਜ ਪੰਜ 10 10

da nema velike ali jedan ਸਮਰਾਜ ਸਮਰਾਜ ਇਹ ਸੀ ਪਿਆ ਬੁਣੀ ਦਾ ਜੀਵਾਸਤ ਹੈ ਨਾ ਜਿਹੜੀ ਉਸ ਤੋਂ ਜ਼ਿਆਦਾ ਬਣੀ ਤੇ ਜ਼ਿਆਦਾ ਬੈਠ ਰਿਹਾ ਹੈ ਨਾ ਜਿਆਦਾ ਬੈਠ ਰਿਹਾ ਹੈ ਜਦੋਂ 可以。 ਕੀ ਵੱਟ ਕੇ ਲੰਗੇ ਆ ਜੀ ਫਿਰ ਬੰਦਾ ਔਰੇ ਦੀ ਹਾਂਜੀ ਮਾਤਾ ਜੀ ਕੀ ਨਾਮ ਹੈ ਜੀ ਆਪਣਾ ਦਰਸ਼ਨਾ ਦੇਵੀ ਜੀ ਬੇਟਾ ਸੀ ਜੀ ਆਪਣਾ ਹਾਂਜੀ ਹਾਂ ਛੋਟਾ ਬੇਟਾ ਤਾਂ ਕੀ ਗੱਲ ਹੋਈ ਆ ਮਾਤਾ ਜੀ ਕਿੰਨਾ ਤੁਹਾਨੂੰ ਮੈਨੂੰ ਤਾਂ ਕੋਈ ਗੱਲ ਦਾ ਪਤਾ ਹੀ ਨਹੀਂ ਗੱਲ ਤਾਂ ਹੋਈ ਨਹੀਂ ਹੁਣ ਇੱਥੇ ਇਹਨਾਂ ਦੀ ਆਪਸ ਵਿੱਚ ਹੋਈ ਹੋਵੇ ਤਾਂ ਮੈਨੂੰ ਕੋਈ ਪਤਾ ਨਹੀਂ ਪੂਰੇ ਕੌਣ ਕੌਣ ਰਹਿੰਦਾ ਸੀ ਬਸ ਇਹ ਬੜਾ ਬੜਾ ਹੀ ਰਹਿੰਦਾ ਤਾਂ ਛੋਟਾ ਤਾਂ ਉਹ ਆਇਆ ਤਾਂ ਇਹਦੇ ਕੋਲ ਤਾਂ ਚਾਰ ਪੰਜ ਸਾਲੋਂ ਕੋਈ ਬੜਾ ਇੱਥੇ ਲੱਗੇ ਆ ਰਹਿੰਦਾ ਅੱਛਾ ਦੋ ਭਰਾ ਤੇ ਹਾਂਜੀ ਇਹ ਤਾਂ ਪਿੰਡ ਰਹਿੰਦਾ ਤੇ ਛੋਟਾ ਤਾਂ ਮੇਰੇ ਕੋਲ ਕੁਆਰ ਆਤਾ ਜਿਹਦਾ ਪਤਨ ਹੋਇਆ ਸੀ ਹਾਂਜੀ ਹਾਂ ਉਹ ਤਾਂ ਕੁਆਰ ਆਤਾ ਹਾਂਜੀ ਉਹ ਦੋਕੇ ਦਿਨ ਕਰਪਾਣਕੁਰ ਪੂੰਜੀ ਲੈ ਕੇ ਗਿਆ ਤਾਂ 12 ਤਰੀਕ ਨੂੰ ਲੈ ਕੇ ਗਿਆ ਤਾਂ ਪਰਸੋਂ ਆਇਆ ਇਹ ਬੜਾ ਅੱਛਾ ਛੋਟਾ ਮਾਰੋ ਮੜੇ ਕੁੱਤੇ ਵੱਢਣ ਕਰਕੇ ਵੀ ਰਾਹ ਕੇ ਲੰਦਰਾ ਇਹ ਕੁੱਤਾ ਇਹਦੇ ਕਰਕੇ ਆ ਜਾਂਦਾ ਤਾਂ ਕਿਸੇ ਨੂੰ ਵੱਡੇ ਤੜਕੇ ਕਹਾਂ ਨੂੰ ਮੈਂ ਹੋਰ ਕਰੂੰਗਾ ਵੀ ਸਾਡੀ ਇੱਥੇ ਪੈ ਜੰਨਾ ਦੋ ਤਿੰਨ ਦਿਨ ਇੱਥੇ ਹੋ ਪਿਆ ਇਹਦੇ ਕੋਲੇ ਹਾਂ ਪਹਿਲਾਂ ਵੀ ਕੋਈ ਲੱਗਦਾ ਕੋਈ ਸ਼ੱਕ ਤੁਹਾਨੂੰ ਕੀ ਦੇ ਤੇ ਆ ਕੀ ਲੱਗ ਰਿਹਾ ਹੁਣ ਇਹ ਸਾਰਾ ਮਾਮਲਾ ਮੈਂ ਹੁਣ ਤੁਹਾਨੂੰ ਕੀ ਕਹੇ ਸ਼ੱਕ ਹੁਣ ਜਦ ਇਹਦੇ ਇਹਦੇ ਘਰੇ ਹੋਇਆ ਫਿਰ ਹੁਣ ਇਸੀ ਮੇਰੇ ਸ਼ੱਕਾ ਹੋਰ ਕੀ ਵੱਡੇ ਭਰਾ ਤੇ ਹਾਂ ਕੀ ਨਾਮ ਆ ਜੀ ਇਹਦਾ ਵੱਡੇ ਭਰਾ ਦਾ ਇਹਦਾ ਪ੍ਰਵਿੰਦਰ ਆ ਜੀ ਰਵਿੰਦਰ ਛੋਟੇ ਦਾ ਕੀ ਨਾਮ ਸੀ ਸੰਦੀਪ ਸੰਦੀਪ ਹਾਂ ਜੀ अच्छा बड्डे ने फिर इथे जदों ए काम होया जी थोनू कदों पता लगदा दी। है हां जी हां तो 11 ਵਜੇ ਗਿਆ ਜੀ 11 ਕਦੇ ਟਾਈਮ ਹੋਣਾ ਮੈਂ ਲਟ ਕੇ ਜਾਈ ਦੇਖਦੀ ਮੈਂ ਡੀਕ ਦਿੱਤੀ ਮਾਂ ਆਊਗਾ ਆਊਗਾ ਦੁੱਧ ਤੱਤਾ ਕਰ ਤਾ ਸਾਨੂੰ ਮੈਂ ਚਾਚੂ ਦੇ ਦੂਗਾ ਦੁੱਧ ਤੱਤਾ ਕਰਕੇ ਛੋਟਾ ਦਿੰਦਾ ਮੈਨੂੰ ਕੁਵਾਰਾ ਤਾਂ ਇਹੀ ਮੇਰੀ ਰੋਟੀ ਰਕਤੀ ਬਣਾ ਹੁੰਦਾ ਬਣੁੰਦਾ ਤਾਂ ਠੀਕ ਹੈ ਜੀ ਹਾਂ ਹਾਂ ਬਸ ਇਹ ਮੈਂ ਰਿੱਕੀ ਕੀ ਜਦ ਮੈਂ ਗੁੱਡਾ ਖੜਕਿਆ ਮੈਂ ਖੋਲਿਆ ਗੁੰਡਾ ਉੱਠ ਕੇ ਮਾਚਾ ਲਾ ਗਿਆ ਜਦ ਲਈ ਕਹਿੰਦਾ ਨੰਗੇ ਪੈਰ ਤੇ ਦੇ ਦੀ ਬੜੇ ਦੇ ਕਹਿੰਦਾ ਉਹਨੂੰ ਕੋਈ ਮਾਰ ਗਿਆ ਮੈਂ ਜਫੀ ਪਾ ਕੇ ਉਹ ਕਰਿਆ ਉਹ ਮਾਰ ਗਏ ਜਗੀ ਮੈਂ ਤਾਂ ਪੈਰ ਦੇ ਧਰਤੀ ਦੀ ਜਮੀਨ ਉਡ ਗਈ ਮਾ ਕੋਈ ਨਹੀਂ ਵੀ ਉਹ ਆਸੇ ਪਾਸੇ ਚੱਲ ਗਿਆ ਉਹ ਵੀ ਐਸੀ ਗੱਲ ਨਹੀਂ ਹੋ ਸਕਦੀ ਹਾਂਜੀ ਵੀ ਐਸੀ ਗੱਲ ਨਹੀਂ ਹੋ ਸਕਦੀ ਇਹਨੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਣ ਤਾਂ ਜਨਮ ਮੂਰੇ ਮੂਰੇ ਦਬਨਾ ਫੇਰ ਸਾਡੇ ਮੂਰੇ ਹੋ ਗਿਆ ਮੈਨੂੰ ਖਤਰਾ ਤਾਂ ਅਸੀਂ ਦੇਖ ਕੇ ਦਮ ਲੇ ਕਿ ਜਦ ਦੇਖਿਆ ਮੈਂ ਡਾਊਨਲੋਡ ਮੋਲ ਹੋ ਗਈ ਮੈਂ ਚਲੋ ਚਲੋ ਹੋਰ ਨਹੀਂ ਰਹਿਣਾ ਹੈਗਾ ਕੀ ਪਤਾ ਮੈਂ ਸਾਡੀ ਕੋਸ ਮਾਰੇ ਕੁਝ ਕਾਰਿਵਾਰਦਾਨ ਕੀ ਪਤਾ ਹੁੰਦਾ ਕਿਸੇ ਦਾ ਅਸੀਂ ਜਦੀ ਮੁੜ ਗਏ ਥੋੜੀ ਦੇਰ ਬਾਅਦ ਪੂਰੋ ਜੀ ਦੇ ਪੂਰੋ ਤੇ ਦੇਖ ਕੇ ਜਦੀ ਮੁੜ ਗਏ ਫਿਰ ਅਸੀਂ ਉਹਦੇ ਬਾਅਦ ਸਿਰਫ ਉਹ ਕੀ ਕਹਿੰਦਾ ਕਿੱਦਾਂ ਬਚ ਕੇ ਲਿਕੜਿਆ ਮੈਂ ਉਹਨੇ ਦੱਸਿਆ ਉਹ ਕਹਿੰਦਾ ਮੈਂ ਤਾਂ ਕੀ ਜਨਸ਼ਾਲ ਮਾਰ ਕੇ ਨਿਕਲਿਆ ਮੈਨੂੰ ਬੰਦੇ ਪੈਗੇ ਨੇ ਮੈਨੂੰ ਫਲਾਣਾ ਪੈਗੇ ਤੇ ਢੇਮਕਾ ਮਾ ਭਾਈ ਮੈਂ ਕਿਹੜਾ ਤੈਨੂੰ ਦੇਖੇ ਨੇ ਬੰਦੇ ਮੈਨੂੰ ਹਣ ਗਿਆ ਪਤਾ ਬੰਦੇ ਸਮਾਂ ਜਾਂ ਖੇਡ ਰਿਆ ਵਾ ਮੈਂ ਤੂੰ ਅੱਗੇ ਵੀ ਇਹੀ ਤਾਂ ਡਰਾਮਾ ਤਾਂ ਅੱਗੇ ਤੂੰ ਕਰਦਾ ਹੀ ਆ ਕਢਾ ਕੇ ਆਪੇ ਬ ਅਗੇ ਵੀ ਡਰਾਮਾ ਆ ਪੀ ਕੇ ਮਾ ਡਰਾਮਾ ਕਰਦਾ ਹੀ ਰਹਿਣਾ ਤੂੰ ਭਾਈ ਹਾਂ ਹਾਂ ਦਾਰੂ ਪੀਂਦਾ ਦਾ ਮੈਂ ਇਹਦਾ ਡਰਾਮੇ ਤੂੰ ਪਹਿਲਾਂ ਤੋਂ ਕਰਦਾ ਕਿਹੜਾ ਅੱਜ ਦਾ ਕਰਦਾ ਹੈ ਹਾਂ ਹੁਣ ਤਾਂ ਤੈਨੂੰ 4-5 ਸਾਲ ਹੋ ਗਏ ਭਾਈ ਤੂੰ ਲਈਦਾ ਹੀ ਰਹਿ ਤੂੰ ਸਾਡੇ ਚ ਕੀ ਕਰਨਾ ਨਾ ਉੱਥੇ ਬਸ ਆ ਗੱਲ ਹੈ ਬਾਤਾਂ ਬਾਕੀ ਮੈਨੂੰ ਪਹਿਲਾਂ ਵੀ ਕਦੇ ਲੜੇ ਨੇ ਜੀ ਇਹ ਇਹ ਪਹਿਲਾਂ ਜਦ ਉੱਥੇ ਘਰੇ ਤਾਂ ਮੜ ਮੁਟੇ ਲੜਦੇ ਤੇ ਇੰਨਾ ਨਹੀਂ ਲੜਦੇ ਤੇ ਚੱਲ ਹਾਂ ਜਦ ਤੇ ਵਿਆਹ ਹੈ ਜਾਤੇ ਲੜਨ ਲੱਗਿਆ ਇਹ ਅੱਛਾ ਵਿਆਹ ਹੈ ਬਸ ਇਹ بڑا ਵਿਆਹ ਹੈ ਬਤਾ ਅੱਛਾ ਜੀ ਦੋ ਗੁੱਡੀਆਂ ਇੱਕ ਕਾਕਾ ਇਹਦੇ ਕੋਲ ਬੜੀ ਰਹਿੰਦੇ ਆ ਬੜੀ ਕੁੜੀ ਮੇਰੇ ਕੋਲ ਰਹਿੰਦੀ ਆ ਦੋ ਬੱਚੇ ਲੈ ਗਈ ਅੱਛਾ ਉਹ ਫਿਰ ਲਕੋਟ ਮਾਰ ਕਰਦਾ ਦੀ ਜਿਆਦਾ ਬਗਾਨੀ ਦੀ ਮੀ ਰੱਖੀ ਰੱਖ ਲੜਨ ਚਾਹਦਾ ਕਾ ਮੈਂ ਬਗਾਨੀ ਰੱਖਣੀ ਮੈਂ ਬਗਾਨੀ ਰੱਖਣੀ ਇਹਨੇ ਵੀ ਆਪਸ ਵਿੱਚ ਗੱਲ ਹੋਣੀ ਕੋਈ ਮੀਆਂ ਬੀਬੀ ਦੀ ਮੈਂ ਤਾਂ ਲੱਗਦਾ ਲੱਗ ਰਹੀ ਨਹੀਂ ਜਿਵੇਂ ਇਹਨਾਂ ਤੋਂ ਆ ਬੜੀ ਕੁੜੀ ਫਿਰ ਮੈਂ ਰੱਖ ਲਈ ਇਹਦੀ ਮਾਂ ਕਹਿੰਦੀ ਵੀ ਮੈਂ ਮੰਮੀ ਜਾਣ ਤੋਂ ਥੋੜੀ ਨਹੀਂ ਮਰਨਾ ਮੈਂ ਆਪਣੇ ਬੱਚੇ ਪਾਲਨੇ ਬਸ ਚਲ ਕੋਈ ਨਾ ਭਾਈ ਜਿਵੇਂ ਤੁਹਾਡੀ ਰਾਜਵੰਦ ਵੀ ਆਦਮੀ ਦੀ ਮੀ ਦੀ ਹੋਣੀ ਆ ਨਲੇ ਦਾ ਛੋਟਾ ਤਾਂ ਖਾਂ ਲਿੰਦਾ ਤੇਤੇ ਬਿਗੈਰਾ ਮਿੰਟ ਮਿੰਟ ਇਹਦਾ ਇੰਨਾ ਪਿਆਰ ਕਰਦਾ ਤਾਂ ਪਰ ਇਹਨੇ ਤਾਂ ਸੋਚਿਆ ਨਹੀਂ ਨਾ ਕੋਈ ਸੀ ਹਵੇ ਹੁਣ ਦੇਖੀ ਕੀ ਪਾਣਾ ਵਟਾ ਜਿਹਦੇ ਨਾਲ ਬਣੀ ਉਹਨੂੰ ਪਤਾ ਮੈਨੂੰ ਤਾਂ ਪਤਾ ਨਹੀਂ ਨਾ ਕੋਣੀ ਭੱਜ ਗਿਆ ਜੀ ਜਾਂ ਕਿੱਥੇ ਆ ਜਾਂ ਰਾਤ ਨਾ ਭੱਜਿਆ ਨੀ ਗੱਡੀ 'ਚ ਬੈਠ ਗਿਆ ਤਾਂ ਪਹਿਲਾਂ ਨੰਗ ਗਿਆ ਤਾਂ ਫਿਰ ਗੱਡੀ 'ਚ ਲੈ ਕੇ ਗਏ ਉਸ ਮੈਜੀ ਹਾਂ ਲੈ ਕੇ ਉਹ ਵਗ ਬਸ ਸਾਡਾ ਤਾਂ ਇਹੀ ਤਾਂ ਬੜਾ ਤਾਂ ਨਕਮ ਮੈਂ ਹਾਂ ਮੈਂ ਤਾਂ ਉਹੀ ਰੋਟੀ ਬਣਾ ਕੇ ਦਿੰਦਾ ਤੇ ਮੇਰੀ ਕਿਹੜੇ ਕਮਾਈ ਕੋਈ ਨਹੀਂ ਅਗਦਾ ਪੈਲੀ ਕਰ ਜਾਈ ਘਰੇ ਮੇਨੇ ਕੀ ਕੰਮਕਾਰ ਕਰਦੇ ਸੀ ਕਿਤੇ ਇਹ ਤਾਂ ਆਪਣਾ ਪਤਾ ਗਾਇਆ ਗੂਆਂ ਰੱਖਿਆ ਵੇਦੀਆਂ ਬੇਜਬੂਜੀ ਦਿੱਤੀਆਂ ਨੇ ਸਾਰਾ ਕੁਝ ਕਰਤਾ ਇਹਨੇ ਅਸੀਂ ਸਭ ਕੁਝ ਬਣਾ ਕੇ ਦੇਤਾ ਇਹਦਾ ਮੈਂ ਇਹਨੇ ਮੈਂ ਕੋਈ ਕੱਚੇ ਦੇ ਬੱਚੇ ਵੀ ਪਾਲਤੇ ਜਿੰਨਾ ਕੋਈ ਮਾਂ ਕਰ ਨਹੀਂ ਸਕਦੀ ਉਹ ਵੀ ਕਰਿਆ ਪਰ ਇਹ ਮੁੰਡਾ ਮੇਰਾ ਨਹੀਂ ਬਣਿਆ ਸਭ ਰੂਪਤਾਇਆ ਮੈਂ ਜਿਵੇਂ ਕਿ ਹਾਂ 7 ਸਾਲ ਪਹਿਲਾਂ ਬੌਟਰ ਤੇ ਰੁੜ ਕੇ ਗਈ ਉਹ ਵੀ ਮੈਂ ਦੇਖ ਲੈ ਸਾਰਾ ਟਾਈਮ ਕੱਟਿਆ ਜਿਵੇਂ ਕਿ ਹਾਂ ਮੇਰੇ ਰਿਸ਼ਤੇਦਾਰਾਂ ਨੇ ਵੀ ਤੇਰਾ ਹੀ ਪੁੱਤਾ ਕਿਹੜਾ ਹੋਰ ਹੈ ਮੈਂ ਫਿਰ ਵੀ ਇਹਨੂੰ ਸਭ ਕੁਝ ਦਿਆ ਸਨੁਤਾ ਜੀ ਫਿਰ ਇਹ ਸਭ ਕਿਵੇਂ ਥਿਆ ਕੀਦੇ ਤੇ ਵੀ ਬੜੇ ਦੇ ਬੜੇ ਮੁੰਦੇ ਜ਼ਰੂਰੀ ਕਿੰਨੇ ਭਾਈ ਤੀਜੀ ਇਹ ਇਹ ਦੋ ਭਰਾ ਨੇ ਠੀਕ ਹੈ ਅੱਛਾ ਬੜੇ ਭਰਾ ਨੇ ਛੋਟੇ ਦਾ ਕਤਲ ਕੀਤਾ ਹਾਂ ਜੀ ਸਾਨੂੰ ਬੁਲਾ ਬੁਲਾਉਣ ਵਾਗਿਆ ਫਿਰ ਨੰਗੇ ਪੈਰ ਤੇ ਨੰਗੇ ਪੈਰ ਤੇ ਮੈਂ ਤਾਂ ਨਹੀਂ ਬੜਨੀ ਹੁੰਦੀ ਕਿ ਕੀ ਸਾਨੂੰ ਜੀ ਇਹ ਜਿਹੜੇ ਬੱਚੇ ਦੀ ਡੈਥ ਹੋਈ ਹੈ ਇਹਨਾਂ ਦੇ ਰਾਤ ਫਜ਼ਰ ਤੇ ਮਦਰ ਇੱਕ ਇਹਨਾਂ ਦੇ ਭਤੀਜੇ ਇਹਨਾਂ ਨੇ ਜਾ ਕੇ ਸਾਨੂੰ ਪੰਚਾਇਤ ਨੂੰ ਤਲਾਹ ਦਿੱਤੀ ਹੈ ਰਾਤ 11:30 ਪੌਣੇ 12 ਵਜੇ ਦੇ ਵਿੱਚ ਤੇ ਉਦੋਂ ਫਿਰ ਅਸੀਂ ਇੱਥੇ ਆਏ ਹਾਂ ਤੇ ਜਨ ਨੂੰ ਪੁਲਿਸ ਨੂੰ ਇਹਨਾਂ ਨੇ ਕਾਲ ਕਰਤੀ ਸੀਗੀ 100 ਨੰਬਰ ਤੇ ਜਾਂ 112 ਨੰਬਰ ਤੇ ਤੇ ਜਨ ਨੂੰ ਜਦੋਂ ਅਸੀਂ ਇੱਥੇ ਪਹੁੰਚਿਆ ਜਨ ਨੂੰ ਪੰਜ ਚਾਰ ਮਿੰਟ ਬਾਅਦ ਪੁਲਿਸ ਵੀ ਪਹੁੰਚ ਗਈ ਸੀ ਜੀ ਤੇ ਬਾਕੀ ਦਾ ਹੁਣ ਅੱਗੇ ਤਫ਼ਤੀਸ਼ ਚੱਲ ਰਹੀ ਹੈ ਦੇਖੋ ਵੀ ਜੋ ਕੁਝ ਆਉਂਦਾ ਹੈ ਅਸੀਂ ਇਨਸਾਫ਼ ਇਹ ਚਾਹੁੰਦੇ ਹਾਂ ਤੇ ਪੰਚਾਇਤ ਵੱਨੀਆਂ ਪਿੰਡ ਵੱਨੀਆਂ ਵੀ ਜਿਨ੍ਹਾਂ ਨੇ ਵੀ ਕਰਿਆ ਇਹ ਉਹ ਸਾਨੂੰ ਕਲੀਅਰ ਹੋਣਾ ਚਾਹੀਦਾ ਜ਼ਰੂਰੀ ਹੈ ਜੀ ਪਰਿਵਾਰ ਕਹਿ ਰਿਹਾ ਹੈ ਕਿ ਦੋਹੇ ਭਰਾ ਸੀ ਇੱਥੇ ਤੀਜਾ ਬੰਦਾ ਹੀ ਨਹੀਂ ਸੀ ਉਹ ਕਹਿ ਰਿਹਾ ਹੈ ਵੀ ਕੋਈ ਹਮਲਾ ਕਰਤਾ ਕੀ ਲੱਗਦਾ ਜੀ ਤੁਹਾਨੂੰ ਇਹਦੇ ਚ ਇਹ ਦੱਸ ਰਹੇ ਨੇ ਰਾਤ ਵੀ ਇਹਨਾਂ ਨੇ ਦੱਸਿਆ ਏ ਉਹ ਉਹਨੇ ਜਾ ਕੇ ਇਹਨਾਂ ਨੂੰ ਇਹੀ ਗੱਲ ਕਹੀ ਹੈ ਜਿਹੜਾ ਇਹਨਾਂ ਦਾ ਵੱਡਾ ਬੇਟਾ ਹੈ ਵੀ ਇਨਾਂ ਇੱਥੇ ਵੀ ਉਹਦੇ ਤੇ ਹਮਲਾ ਹੋ ਗਿਆ ਏ ਤੇ ਵੀ ਉੱਥੇ ਇਹਨੇ ਮੁੰਡੇ ਸੀਗੇ ਤੇ ਉਹ ਸੀਗੇ ਚਲੋ ਅਸੀਂ ਇਹਨਾਂ ਨੂੰ ਪੁੱਛਿਆ ਸੀਗਾ ਅਸੀਂ ਕਿਹਾ ਵੀ ਇਹ ਗੱਲ ਹੋ ਸਕਦੀ ਆ ਕਹਿੰਦੇ ਵੀ ਨਹੀਂ ਹੋ ਸਕਦੀ ਕਹਿੰਦੇ ਤੇ ਵੀ ਹਮਲਾ ਕੋਈ ਇਹੋ ਜਿਹਾ ਸੰ ਲੱਗਦਾ ਨਹੀਂਗਾ ਤੇ ਬਾਕੀ ਦੀ ਤਫਤੀਸ਼ ਆਈ ਵੀ ਫੋਰਸ ਆਈ ਵੀ ਹੈ ਸਾਰੀ ਤਫਤੀਸ਼ ਚੱਲ ਰਹੀ ਹੈ ਤੇ ਸਾਨੂੰ ਤਲਾਹ ਮਿਲੀ ਸੀ ਕਿ ਸੰਦੀਪ ਕੁਮਾਰ ਉਰਫ ਦੀਪੂ ਪੁੱਤਰ ਬਲਵਿੰਦਰ ਸਿੰਘ ਵਾਸੀ ਜਸੋ ਮਾਜਰਾ ਦਾ ਜਿਹੜਾ ਹੈਗਾ ਕਤਲ ਹੋ ਗਿਆ ਅਸੀਂ ਮੌਕੇ ਤੇ ਆਏ ਆ ਮੌਕੇ ਤੇ ਉਹਦੇ ਵਾਰਸਾਂ ਦੇ ਬਿਆਨ ਲੈਣ ਪ੍ਰੰਤ ਜਿਹੋ ਜੀ ਕਾਰਵਾਈ ਹੋਈ ਕਾਨੂੰਨੀ ਅਮਲ ਵਿੱਚ ਲਿਆਂਦੀ ਜਾਵੇਗੀ